ਅੱਜ ਸਵੇਰੇ ਇੱਕ ਬੜੀ ਦਿਲ ਨੂੰ ਜਿਹੜੀ ਹੈ ਇੰਨਾ ਦੁੱਖ ਹੋਇਆ ਕਿ ਉੱਥੇ ਇੱਕ ਸੜਕ ਹਾਦਸਾ ਹੋਇਆ, ਜਿਹਦੇ ਵਿੱਚ ਇੱਕ ਟੈਂਪੂ ਤੇ ਵਾਲਾ ਜਿਹੜਾ ਕੈਂਟਰ ਹੈ ਉਹ ਆਪਸ ਵਿੱਚ ਟਕਰਾ ਗਿਆ, ਜਿਹਦੇ ਵਿੱਚ ਅੱਜ ਜੋ ਹੁਣ ਰਿਪੋਰਟ ਮਿਲੀ ਹੈ 11 ਮੌਤਾਂ ਮੌਕੇ ਤੇ ਹੋ ਗਈਆਂ। ਬਾਕੀ 20 22 ਜਿਹੜੇ ਉਹਦੇ ਵਿੱਚ ਲੋਕ ਸੀਗੇ, ਸਵਾਰ ਸੀ, ਉਹ ਸਾਰੇ ਦੇ ਸਾਰੇ ਜਿਹੜੇ ਹੈ ਉਹ ਹਸਪਤਾਲਾਂ 'ਚ ਜੇਰੇ ਇਲਾਜ ਨੇ। ਤੇ ਇਸ ਤਰ੍ਹਾਂ ਦੀ ਜਦੋਂ ਘਟਨਾ ਕੋਈ ਹੁੰਦੀ ਹੈ ਤਾਂ ਇਲਾਕੇ ਵਿੱਚ ਬੜਾ ਵੱਡਾ ਜਿਹੜਾ ਉਹ ਦੁੱਖ ਫੈਲ ਜਾਂਦਾ ਹੈ। ਮੈਨੂੰ ਬਹੁਤ ਅਫਸੋਸ ਹੈ ਜਿਨ੍ਹਾਂ ਦੇ ਪਰਿਵਾਰਾਂ ਦੇ ਬੱਚੇ ਮੌਤ ਦੀ ਘਾਟ ਤੇ ਨੌਜਵਾਨ ਯੰਗ ਜਨਰੇਸ਼ਨ ਜਿਹੜੀ ਉਹਦੇ ਵਿੱਚ ਉਹਨਾਂ ਦੀ ਮੌਤ ਹੁੰਦੀ ਹੈ। ਤੇ ਜਿਹੜੇ ਬਾਕੀ ਹੈ, ਪਰਮਾਤਮਾ ਅੱਗੇ ਅਰਦਾਸ ਹੈ ਕਿ ਉਹਨਾਂ ਨੂੰ ਪਰਮਾਤਮਾ ਛੇਤੀ ਠੀਕ ਕਰੇ। ਪਰ ਇੱਥੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਸਾਡੀ ਜਿਸ ਤੇ ਹਾਦਸੇ ਹਮੇਸ਼ਾ ਹੀ ਹੁੰਦੇ ਰਹਿੰਦੇ, 5-7 ਵਾਰ ਤੇ ਜਿਹੜੇ ਬੱਚੇ ਸਾਡੇ ਟੀਚਰ ਸੀਗੇ ਦੂਜਿਆਂ ਜ਼ਿਲ੍ਹਿਆਂ ਵਿੱਚ ਤਰਨ ਤਾਰਨ, ਕਪੂਰਥਲਾ, ਜਲੰਧਰ, ਉਹ ਇੱਥੋਂ ਨੌਕਰੀ ਕਰਨ ਲਈ ਜਾਂਦੇ ਤੇ ਜਦੋਂ ਉਹ ਇਹੋ ਜਿਹੇ ਜਾਂਦੇ ਤੇ ਬੱਚੇ ਸਵੇਰੇ ਇੱਥੋਂ ਜਾਂਦੇ ਹੈ ਤੇ ਸ਼ਾਮ ਨੂੰ ਉਹਨਾਂ ਨੇ ਅਪ ਡਾਊਨ ਕਰਨਾ ਹੁੰਦਾ, ਕਿਉਂਕਿ ਇੱਥੇ ਬੈਠੇ ਪਰਿਵਾਰ ਉਹਨਾਂ ਦੇ ਥੋੜ੍ਹੀਆਂ ਤਨਖਾਹਾਂ ਹੈ, 10-10 11 ਹਜ਼ਾਰ ਦੇ ਵਿੱਚ ਗੁਜ਼ਾਰਾ ਵੀ ਨਹੀਂ ਹੁੰਦਾ। ਤੇ ਉਹ ਉੱਥੋਂ ਇੱਕ ਇਹੋ ਜਿਹੇ ਟਰੈਕਸ ਕਰਕੇ ਜਾਂ ਇਕੱਠੇ ਹੋ ਕੇ ਜਾਂਦੇ ਤੇ 8-10 ਹਾਦਸੇ ਹੋ ਗਏ। ਮੈਨੂੰ ਯਾਦ ਹੈ ਇੱਕ ਵਾਰ ਤਾਂ 11 ਜਿਹੜੇ ਟੀਚਰ ਸੀ ਉਹ ਜ਼ਿਆਦਾਤਰ ਲੜਕੀਆਂ ਸੀ, ਉਹ ਮੌਤ ਦੇ ਘਾਟ ਉਤਰ ਗਏ। ਇਸੇ ਤਰ੍ਹਾਂ 6 7 8 ਜਿਹੜੇ ਵਾਲੇ ਹਾਦਸੇ ਹੋਏ ਉਹ ਵੀ ਬੜੇ ਦਿਲ ਨੂੰ ਕੰਬਾਉਣ ਵਾਲੇ ਸੀ, ਪਰ ਉਹਨਾਂ ਦਾ ਕੋਈ ਹੱਲ ਕਿਸੇ ਨੂੰ ਕੰਪਨਸੇਸ਼ਨ ਨਹੀਂ ਕੀਤਾ ਗਿਆ, ਕੁਝ ਨਹੀਂ ਕੀਤਾ ਗਿਆ। ਅੱਜ ਵੀ ਹੁਣ ਮੈਂ ਵੇਖ ਕੇ ਸੁਣ ਕੇ ਹੈਰਾਨ ਹਾਂ, ਮੈਨੂੰ ਪਤਾ ਲੱਗਿਆ ਕਿ ਭਗਵੰਤ ਮਾਨ ਜੀ ਮਾਣਯੋਗ ਜਿਹੜੇ ਉਹ 2-2 ਲੱਖ ਰੁਪਇਆ ਇੱਕ ਇੱਕ ਜਿਹੜੇ ਨੌਜਵਾਨ ਦੀ ਮੌਤ ਹੋਈ, ਉਹਦਾ ਉਹਨਾਂ ਨੇ ਮੁੱਲ ਪਾਇਆ ਕਿ ਅਸੀਂ ਉਹਨਾਂ ਨੂੰ ਕੰਪਨਸੇਸ਼ਨ ਦੇਵਾਂਗੇ। ਦੇਖੋ ਕਿੰਨੀ ਇਨਜਸਟਿਸ ਹੈ। ਇੱਥੇ ਦਿੱਲੀ ਵਿੱਚ ਲਿਆ ਕੇ ਨੋਟਾਂ ਦੇ ਢੇਰ ਲਾਈ ਬੈਠੇ ਆ ਵੀ ਤੁਸੀਂ ਪੈਸੇ ਇੱਥੋਂ ਵੰਡੋ, ਉਹਨਾਂ ਦੇ ਕੋਲੋਂ ਫੜੇ ਗਏ, ਸ਼ਰਾਬਾਂ ਦੀਆਂ ਪੇਟੀਆਂ ਟਰੱਕਾਂ ਦੇ ਟਰੱਕ ਇੱਥੋਂ ਫੜੇ ਗਏ। ਤੇ ਇਹ ਪੈਸੇ ਇਹ ਸਿੰਪਥੀ ਵਾਸਤੇ ਜਿਹੜੇ ਹੈ ਉਹਨਾਂ ਨੂੰ ਘੱਟੋ ਘੱਟ ਸਟੇਟ ਨੂੰ ਚਾਹੀਦਾ ਸੀ 10-10 ਲੱਖ ਰੁਪਇਆ ਅਨਾਉਂਸ ਕਰਨਾ ਚਾਹੀਦਾ ਸੀ, ਤਾਂ ਕਿ ਉਹਨਾਂ ਦੇ ਪਰਿਵਾਰ ਨੂੰ ਕੁਝ ਹੋਵੇ ਕਿ ਅਸੀਂ ਕੱਲ੍ਹ ਨੂੰ ਉਹਨਾਂ ਦੇ ਬੱਚੇ ਜਿਹੜੇ ਹੈ ਉਹ ਆਪਦੀ ਜ਼ਿੰਦਗੀ ਦੇ ਵਿੱਚ ਰੋਟੀ ਖਾ ਸਕਣਗੇ। ਸੋ ਇਸ ਕਰਕੇ ਇਸ ਤਰ੍ਹਾਂ ਦੀ ਸਰਕਾਰਾਂ ਜਿਹੜੀਆਂ ਇਹ ਘਿਨਾਉਣੇ ਜਿਹੜੇ ਇਸ ਤਰ੍ਹਾਂ ਦੇ ਹਰਕਤਾਂ ਹੈ, ਇਹਨਾਂ ਤੋਂ ਸੋਚ ਲੈਣਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਅੱਜ ਬੜਾ ਦੁੱਖ ਹੈ, ਮੈਂ ਵੀ ਅੱਜ ਕੱਲ੍ਹ ਉਹਨਾਂ ਦਾ ਸੰਸਕਾਰ ਹੈ ਤੇ ਉੱਥੇ ਮੈਂ ਵੀ ਅੱਜ ਇੱਥੋਂ ਉਚੇਚੇ ਤੌਰ ਤੇ ਜਾ ਰਿਹਾ ਕਿ ਉੱਥੇ ਜਾਣਾ ਮੇਰਾ, ਭਾਵੇਂ ਕੱਲ੍ਹ ਸੈਸ਼ਨ ਹੈ ਪਰ ਮੇਰਾ ਉੱਥੇ ਬੜਾ ਜਾਣਾ ਜ਼ਰੂਰੀ ਹੈ, ਮੈਂ ਵੀ ਜਾਊਂਗਾ। ਤੇ ਮੈਂ ਪਿਛਲੇ ਦਿਨੀ ਜਿਹੜਾ ਇਹ ਹਾਦਸਿਆਂ ਦਾ ਕਾਰਨ ਕੀ ਹੈ, ਮੈਂ ਇਹਦੇ ਵਿੱਚ ਥੋੜ੍ਹੀ ਡਿਟੇਲ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਫਾਜ਼ਿਲਕਾ ਫਿਰੋਜ਼ਪੁਰ ਰੋਡ ਹੈ, ਇਹ ਆਜ਼ਾਦੀ ਤੋਂ ਬਾਅਦ ਇਹ ਇੱਕ ਸਟੇਟ ਵੇ ਹੈ, ਸਟੇਟ ਵੇ ਨੂੰ ਨੈਸ਼ਨਲ ਹਾਈਵੇ 'ਚ ਇਹਨਾਂ ਨੇ ਤਬਦੀਲ ਨਹੀਂ ਕੀਤਾ। ਉਹਦਾ ਕਾਰਨ ਹੈ ਕਿ ਜਿਹੜੀਆਂ ਸਟੇਟ ਦੀਆਂ ਸਰਕਾਰਾਂ ਸੀਗੀਆਂ, ਜੇ ਇੱਕ ਅੱਧੀ ਵਾਰ ਕੋਸ਼ਿਸ਼ ਵੀ ਹੋਈ ਵੀ ਇਹਨੂੰ ਨੈਸ਼ਨਲ ਹਾਈਵੇ ਕਰਕੇ ਫੋਰ ਲੇਨ ਕਰਤੀ ਜਾਵੇ ਤਾਂ ਕਿ ਇਹ ਜਿਹੜਾ ਟ੍ਰੈਫਿਕ ਹੈ, ਅੱਜ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਇੰਨਾ ਕੁ ਟ੍ਰੈਫਿਕ ਹੈ ਕਿ ਦਿੱਲੀ ਦੇ ਵੱਡੀ ਰੋਡ ਤੋਂ ਵੱਧ ਟ੍ਰੈਫਿਕ ਹੈ, ਕਿਉਂਕਿ ਜੰਮੂ ਤੋਂ ਲੈ ਕੇ ਜਿਨ੍ਹਾਂ ਲੋਕਾਂ ਨੇ ਕਾਂਡਲਾ ਜਾ ਕੇ ਬੰਦਰਗਾਹ ਤੇ ਜੋ ਆਪਣਾ ਸਮਾਨ ਲੈ ਕੇ ਜਾਣਾ ਹੈ, ਉਹ ਵਾਇਆ ਇਸੇ ਡਿਫੈਂਸ ਰੋਡ ਤੋਂ ਫਾਜ਼ਿਲਕਾ ਫਿਰੋਜ਼ਪੁਰ ਤੋਂ ਹੁੰਦੇ ਹੋਏ ਰਾਜਸਥਾਨ ਤੇ ਗੁਜਰਾਤ ਤੱਕ ਜਾਂਦੇ, ਤੇ ਇੰਨਾ ਕੁ ਰਸ਼ ਹੁੰਦਾ ਕਿ ਆਦਮੀ ਤੋਂ ਸੜਕ ਕ੍ਰਾਸ ਕਰਨੀ ਜਿਹੜੀ ਔਖੀ ਹੋ ਜਾਂਦੀ ਹੈ। ਮੈਂ ਪਾਰਲੀਮੈਂਟ ਵਿੱਚ ਵੀ ਬੋਲ ਕੇ ਕਿਹਾ, ਗਡਕਰੀ ਸਾਹਿਬ ਨੇ ਜਵਾਬ ਵੀ ਦਿੱਤਾ, ਫਿਰ ਉਹਨਾਂ ਨੂੰ ਮਿਲ ਕੇ ਵੀ ਰਿਕੁਐਸਟ ਕੀਤੀ ਕਿ ਇਹਨੂੰ ਜਲਦੀ ਤੋਂ ਜਲਦੀ ਨੈਸ਼ਨਲ ਹਾਈਵੇ ਕਰਕੇ ਇਹਨੂੰ ਫੋਰ ਲੇਨ ਕੀਤੀ ਜਾਵੇ ਜਾਂ ਸਿਕਸ ਲੇਨ ਕੀਤੀ ਜਾਵੇ ਤਾਂ ਇੱਥੇ ਹਾਦਸੇ ਤੋਂ ਬਚ ਸਕਣ। ਪਰ ਆਏ ਦਿਨ ਕੋਈ ਨਾ ਕੋਈ ਹਾਦਸਾ ਜਿਹੜਾ ਉਹ ਇੱਥੇ ਇਸ ਤਰ੍ਹਾਂ ਹੁੰਦਾ ਰਹਿੰਦਾ ਤੇ ਰਸ਼ ਦੀ ਵਜ੍ਹਾ ਕਰਕੇ ਹਾਦਸੇ ਹੁੰਦੇ ਆ ਕਿ ਪਤਾ ਨਹੀਂ ਕਿਹਨੇ ਕਿੱਥੋਂ ਨਿਕਲ ਜਾਣਾ। ਸੋ ਬਹੁਤ ਹੀ ਮਾੜੀ ਹਾਲਤ ਇਸ ਰੋਡ ਤੇ ਜਿਹੜੇ ਰਹਿ ਰਹੇ, ਤੇ ਮੈਂ ਹੁਣ ਵੀ ਮੰਗ ਕਰਦਾ ਕੇਂਦਰ ਦੀ ਸਰਕਾਰ ਤੋਂ ਕਿ ਇਹਨੂੰ ਜਲਦੀ ਤੋਂ ਜਲਦੀ ਨੈਸ਼ਨਲ ਹਾਈਵੇ ਕਰਕੇ ਤੇ ਇਸ ਸੜਕ ਨੂੰ ਕੀਤਾ ਜਾਵੇ। ਤੇ ਨਾਲ ਹੀ ਜਿਹੜੀ ਇੱਥੇ ਰਸ਼ ਦਾ ਕਾਰਨ ਹੈ ਇੱਧਰ ਸਾਡੇ ਬਾਰਡਰ ਤੇ, ਕਿਉਂਕਿ ਲੋਕ ਜ਼ਿਆਦਾਤਰ ਅਨਪੜ੍ਹ ਹੈ ਔਰ ਉਹਨਾਂ ਨੂੰ ਜਿਹੜਾ ਟ੍ਰੈਫਿਕ ਰੂਲ ਵੀ ਉਹਨਾਂ ਨੂੰ ਕਿੱਥੇ ਟ੍ਰੈਫਿਕ ਰੂਲਾਂ ਦਾ ਪਤਾ ਹੈ, ਇਸ ਕਰਕੇ ਹਾਦਸਿਆਂ ਦਾ ਕਾਰਨ ਬਣਦੇ। ਸੋ ਇਸ ਕਰਕੇ ਇਹ ਵੀ ਬਣਾਉਣੀ ਜਿਹੜੀ ਹੈ ਬੜੀ ਜ਼ਰੂਰੀ ਹੈ। ਤੇ ਮੈਂ ਸਭ ਤੋਂ ਪਹਿਲਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ, ਜਿਨ੍ਹਾਂ ਦੇ ਪਰਿਵਾਰਾਂ ਦੇ ਬੱਚੇ ਚਲੇ ਗਏ, ਉਹਨਾਂ ਦੇ ਨਾਲ ਦੁੱਖ ਪ੍ਰਗਟ ਕਰਦਾ ਤੇ ਪਰਮਾਤਮਾ ਕਿਰਪਾ ਕਰੇ ਕਿ ਉਹਨਾਂ ਦੇ ਪਰਿਵਾਰ ਹੋਰ ਜਿਹੜੇ ਹੈ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਜਿਹੜਾ ਪੂਰਾ ਕੰਪਨਸੇਸ਼ਨ ਲੈ ਕੇ ਦੇਈਏ। ਕੇਂਦਰ ਸਰਕਾਰ ਤੇ ਵੀ ਪਾਰਲੀਮੈਂਟ 'ਚ ਜਾ ਕੇ ਉਹਨਾਂ ਦੇ ਆਵਾਜ਼ ਉਠਾਵਾਂਗੇ ਕਿ ਇਹਨਾਂ ਨੂੰ ਪੂਰੇ ਜਿਹੜੇ ਪੈਸੇ ਪਰਿਵਾਰਾਂ ਨੂੰ ਰੋਟੀ ਖਾਣ ਵਾਸਤੇ ਉਹ ਦਿੱਤੇ ਜਾਣ ਤੇ ਉਹਨਾਂ ਦੇ ਜਿਹੜਾ ਇਲਾਜ ਹੈ ਉਹ ਵੀ ਪੂਰਾ ਕੀਤਾ।